ਪਿਆਰੇ ਬੱਚਿਓ, ਅੱਜ ਅਸੀਂ ਇਸ ਵੀਡੀਓ ਵਿੱਚ ਪਾਠ ਤੀਸਰਾ ਬਾਰਾਂਮਾਂਹ ਦਾ ਅਭਿਆਸ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲਾਂ ਔਖੇ ਸ਼ਬਦਾਂ ਦੇ ਅਰਥ। ਲੂਆਂ, ਗਰਮ ਹਵਾਵਾਂ। ਲੂਆਂ ਕਿਹਨੂੰ ਕਹਿੰਦੇ ਆ? ਗਰਮ ਹਵਾਵਾਂ। ਗਰਮੀ ਦੇ ਦਿਨਾਂ ਵਿੱਚ ਜਿਹੜੀਆਂ ਹਵਾਵਾਂ ਚੱਲਦੀਆਂ ਨੇ, ਗਰਮ ਹੁੰਦੀਆਂ ਨੇ, ਤਾਂ ਅਸੀਂ ਉਹਨਾਂ ਨੂੰ ਕਹਿੰਦੇ ਹਾਂ ਲੂਆਂ। ਸਮੋਏ, ਜਾਮਨ ਦੇ ਫਲ ਦੀ ਕਿਸਮ। ਝੜੀਆਂ, ਲਗਾਤਾਰ ਪੈਣ ਵਾਲਾ ਮੀਂਹ। ਪਹਿਰ, 24 ਘੰਟਿਆਂ, ਦਿਨ ਰਾਤ ਦਾ ਅੱਠਵਾਂ ਹਿੱਸਾ। 24 ਘੰਟਿਆਂ ਨੂੰ ਪੁਰਾਣੇ ਸਮੇਂ ਵਿੱਚ ਪਹਿਰਾਂ ਦੇ ਵਿੱਚ ਵੰਡਿਆ ਗਿਆ ਸੀ। ਇੱਕ ਪਹਿਰ ਮੰਨ ਲਓ ਕਿ ਤੁਸੀਂ 3 ਘੰਟੇ ਦੀ ਹੁੰਦੀ ਹੈ। ਨਿਰਾਲਾ, ਵੱਖਰਾ, ਅਨੋਖਾ। ਬਾਰਾਂਮਾਹ, 12 ਮਹੀਨੇ। ਵਸਦੇ, ਵਰਦੇ, ਕਹਿਰ, ਮੁਸੀਬਤ। ਮਾਹ, ਮਹੀਨਾ। ਭਾਉਂਦਾ, ਚੰਗਾ ਲੱਗਦਾ। ਜਾਂ ਹੋਰ ਯਾਦ ਰੱਖਣ ਯੋਗ ਗੱਲਾਂ। ਇੱਕ ਸਾਲ ਵਿੱਚ 12 ਦੇਸੀ ਮਹੀਨੇ ਹੁੰਦੇ ਹਨ। ਲੋਹੜੀ ਪੋਹ ਮਹੀਨੇ ਦੇ ਆਖਰੀ ਦਿਨ ਮਨਾਈ ਜਾਂਦੀ ਹੈ। ਮਾਘੀ ਦਾ ਮੇਲਾ ਸ਼੍ਰੀ ਮੁਕਤਸਰ ਸਾਹਿਬ ਵਿਖੇ ਲੱਗਦਾ ਹੈ। ਦੇਸੀ ਮਹੀਨਿਆਂ ਵਿੱਚ ਚੇਤ ਪਹਿਲਾ ਅਤੇ ਫੱਗਣ ਆਖਰੀ ਮਹੀਨਾ ਹੁੰਦਾ ਹੈ। ਹੁਣ ਜ਼ਬਾਨੀ ਅਭਿਆਸ। ਪਹਿਲਾ ਪ੍ਰਸ਼ਨ, ਵਿਸਾਖੀ ਕਿਸ ਮਹੀਨੇ ਵਿੱਚ ਮਨਾਈ ਜਾਂਦੀ ਹੈ? ਵਿਸਾਖੀ ਕਿਸ ਮਹੀਨੇ ਮਨਾਈ ਜਾਂਦੀ ਹੈ? ਵਿਸਾਖੀ ਵਿਸਾਖ ਮਹੀਨੇ ਵਿੱਚ। ਵਿਸਾਖੀ ਵਿਸਾਖ ਮਹੀਨੇ ਵਿੱਚ ਮਨਾਈ ਜਾਂਦੀ ਹੈ। 12 ਮਾਹ ਤੋਂ ਕੀ ਭਾਵ ਹੈ? 12 ਮਹੀਨੇ ਤੋਂ। ਫੱਗਣ ਮਹੀਨਾ ਸਭ ਦੇ ਮਨ ਨੂੰ ਕਿਉਂ ਭਾਉਂਦਾ ਹੈ? ਫੱਗਣ ਮਹੀਨੇ ਵਿੱਚ ਫੁੱਲ ਖਿੜਦੇ ਹਨ, ਚਾਰੇ ਪਾਸੇ ਬੜਾ ਹੀ ਵਧੀਆ ਮੌਸਮ ਹੁੰਦਾ ਹੈ। ਕਵਿਤਾ ਨੂੰ ਗਾ ਕੇ ਸੁਣਾਓ। ਤੁਸੀਂ ਇਸ ਕਵਿਤਾ ਨੂੰ ਯਾਦ ਕਰਨਾ ਹੈ ਤੇ ਸੁਣਾਉਣਾ ਹੈ। ਆੜਾ ਭਾਗ ਕਵਿਤਾ ਵਿੱਚ ਹੇਠ ਲਿਖੇ ਪੈਰੇ ਨੂੰ ਪੜ੍ਹ ਕੇ ਦਿੱਤੇ ਹੋਏ ਪ੍ਰਸ਼ਨਾਂ ਦੇ ਉੱਤਰ ਦਿਓ। ਪਹਿਲਾ ਹੈ, ਅੱਸੂ ਮਾਹ ਨਿਰਾਲਾ ਹੈ, ਧੁਨੀਆਂ ਲਾਲਾ ਸੇਕੇ ਦਾ। ਇਸ ਕਵਿਤਾ ਦਾ ਇੱਥੋਂ ਸ਼ੁਰੂ ਕਰਕੇ ਇੱਥੇ ਤੱਕ ਜਿਹੜਾ ਪੈਰਾ ਦਿੱਤਾ ਗਿਆ ਹੈ, ਇਸ ਨੂੰ ਪੜ੍ਹ ਕੇ ਅਸੀਂ ਪ੍ਰਸ਼ਨਾਂ ਦੇ ਉੱਤਰ ਦੇਣੇ ਹਨ। ਪਹਿਲਾ ਹੈ, ਅੱਸੂ ਮਹੀਨੇ ਮੌਸਮ ਕਿਹੋ ਜਿਹਾ ਹੁੰਦਾ ਹੈ? ਅੱਸੂ ਮਹੀਨੇ ਵਿੱਚ ਨਾ ਗਰਮੀ ਨਾ ਪਾਲਾ ਹੁੰਦਾ ਹੈ।
ਅਸੀਂ ਕਿਸ ਮਹੀਨੇ ਚਾਨਣੀਆਂ ਰਾਤਾਂ ਦਾ ਆਨੰਦ ਮਾਣਦੇ ਹਾਂ? ਅਸੀਂ ਕੱਤਕ ਮਹੀਨੇ ਚਾਨਣੀਆਂ ਰਾਤਾਂ ਦਾ ਆਨੰਦ ਮਾਣਦੇ ਹਾਂ।
ਪ੍ਰਸ਼ਨ ਤੀਸਰਾ, ਕੋਟ ਸਵੈਟਰ ਕਿਸ ਮਹੀਨੇ ਵਿੱਚ ਪਾਏ ਜਾਂਦੇ ਹਨ? ਕੋਟ ਸਵੈਟਰ ਮੱਘਰ ਮਹੀਨੇ ਵਿੱਚ ਪਾਏ ਜਾਂਦੇ ਹਨ। ਪੋਹ ਵਿੱਚ ਕਿਹੋ ਜਿਹੀ ਠੰਡ ਹੁੰਦੀ ਹੈ? ਪੋਹ ਵਿੱਚ ਠੰਡ ਖੇਸੀ ਦੀ ਅਤੇ ਧੂਣੀਆਂ ਲਾ ਲਾ ਸੇਕਦੇ ਹਾਂ, ਯਾਨੀ ਕਿ ਪੋਹ ਵਿੱਚ ਠੰਡ ਵੱਧ ਜਾਂਦੀ ਹੈ। ਅਸੀਂ ਖੇਸੀ ਤੇ ਰਜਾਈਆਂ ਲੈਂਦੇ ਹਾਂ ਤੇ ਧੂਣੀਆਂ ਲਗਾਉਂਦੇ ਹਾਂ ਤਾਂ ਕਿ ਠੰਡ ਤੋਂ ਬਚਿਆ ਜਾ ਸਕੇ।
ਕਵਿਤਾ ਵਿੱਚ ਆਏ ਸ਼ਬਦਾਂ ਦੀ ਬੋਲ ਲਿਖਤ ਕਰਵਾਈ ਜਾਏ। ਲੂਆਂ, ਇਸ ਤਰ੍ਹਾਂ ਦੇ ਔਖੇ ਸ਼ਬਦ ਆਪਾਂ ਨੇ ਲੈਣੇ ਹਨ। ਮੈਂ ਕੁਝ ਔਖੇ ਸ਼ਬਦ ਲੱਭੇ ਹਨ, ਉਹ ਲਿਖੇ ਨੇ, ਤੁਸੀਂ ਇਹਨਾਂ ਦਾ ਅਭਿਆਸ ਕਰਨਾ ਹੈ। ਪਹਿਲਾ ਸ਼ਬਦ ਹੈ ਕਹਿਰ, ਪਹਿਰ, ਚਾਨਣੀਆਂ, ਧੂਣੀਆਂ, ਖਿਡਾਉਂਦਾ, ਪਾਉਂਦਾ, ਬਾਰਾਂਮਾਂਹ, ਜਮੋਏ, ਝੜੀਆਂ। ਇਹਨਾਂ ਔਖੇ ਸ਼ਬਦਾਂ ਨੂੰ ਤੁਸੀਂ ਲਿਖ ਕੇ ਦੇਖਣਾ ਹੈ। ਸੱਸਾ ਭਾਗ, ਦੇਸੀ ਮਹੀਨਿਆਂ ਦੇ ਨਾਂ ਲਿਖੋ। ਪਹਿਲਾ ਮਹੀਨਾ ਹੈ ਚੇਤ, ਵਿਸਾਖ, ਜੇਠ, ਹਾੜ, ਸਾਉਣ, ਭਾਦੋ, ਅੱਸੂ, ਕੱਤਕ, ਮੱਘਰ, ਪੋਹ, ਮਾਘ, ਫੱਗਣ। ਹਾਹਾ ਭਾਗ, ਸਤਰਾਂ ਪੂਰੀਆਂ ਕਰੋ। ਵਿਸਾਖੀ ਵਿਸਾਖ ਨਹਾਉਂਦੇ ਹਾਂ, ਦਾਣੇ ਘਰ ਵਿੱਚ ਲਿਆਉਂਦੇ ਹਾਂ। ਦੂਸਰਾ, ਭਾਦੋ ਧੁੱਪਾਂ ਕਹਿਰ ਦੀਆਂ, ਝੜੀਆਂ ਕਈ ਕਈ ਪਹਿਰ ਦੀਆਂ। ਪੋਹ ਵਿੱਚ ਪਾ ਲਾ ਖੇਸੀ ਦਾ, ਧੂਣੀਆਂ ਲਾ ਲਾ ਸੇਕੀ ਦਾ। ਫੱਗਣ ਫੁੱਲ ਖਿੜਾਉਂਦਾ ਹੈ, ਸਭ ਦੇ ਮਨ ਨੂੰ ਭਾਉਂਦਾ ਹੈ।
ਭਾਗ ਕ, ਰੁੱਤਾਂ ਦੇ ਨਾਂ ਲਿਖੋ। ਸਮਝ ਆਧਾਰਿਤ ਸਿਰਜਣਾਤਮਕ ਵਰਕ। ਰੁੱਤਾਂ: ਗਰਮੀ, ਸਰਦੀ, ਬਸੰਤ, ਪਤਝੜ। ਖ ਗ ਭਾਗ, ਦੇਸੀ ਮਹੀਨੇ ਜਿਨ੍ਹਾਂ ਅੰਗਰੇਜ਼ੀ ਮਹੀਨਿਆਂ ਵਿੱਚ ਆਉਂਦੇ ਹਨ, ਉਹਨਾਂ ਦਾ ਮਿਲਾਨ ਕਰੋ। ਇਸ ਤਰਫ ਦਿੱਤੇ ਗਏ ਹਨ ਦੇਸੀ ਮਹੀਨੇ, ਇਸ ਤਰਫ ਅੰਗਰੇਜ਼ੀ ਮਹੀਨੇ। ਬੱਚਿਓ, ਹਰੇਕ ਦੇਸੀ ਮਹੀਨਾ ਅੰਗਰੇਜ਼ੀ ਮਹੀਨੇ ਦੇ 2 ਮਹੀਨਿਆਂ ਦੇ ਵਿਚਕਾਰ ਆਉਂਦਾ ਹੈ। ਇੱਕ ਮਹੀਨੇ ਦੇ ਵਿੱਚ ਮੱਧ ਤੋਂ ਸ਼ੁਰੂ ਹੁੰਦਾ ਤੇ ਦੂਸਰੇ ਮਹੀਨੇ ਦੇ ਮੱਧ ਤੇ ਖਤਮ ਹੁੰਦਾ ਹੈ। ਜਿਸ ਤਰ੍ਹਾਂ ਚੇਤ ਮਹੀਨਾ ਮਾਰਚ ਦੇ ਮੱਧ ਤੋਂ ਸ਼ੁਰੂ ਹੁੰਦਾ ਹੈ, ਯਾਨੀ ਕਿ 14-15 ਤਰੀਕ ਦੇ ਨੇੜੇ ਤੇੜੇ ਸ਼ੁਰੂ ਹੁੰਦਾ ਹੈ ਤੇ ਅਪ੍ਰੈਲ ਦੀ 14-15 ਦੇ ਨਜ਼ਦੀਕ ਹੀ ਖਤਮ ਹੁੰਦਾ ਹੈ। ਇਸ ਲਈ ਇੱਥੇ 2 ਮਹੀਨੇ ਲਿਖੇ ਗਏ ਹਨ। ਚੇਤ ਮਹੀਨਾ ਮਾਰਚ ਸ਼ੁਰੂ ਹੋਇਆ ਤੇ ਅਪ੍ਰੈਲ 'ਚ ਖਤਮ ਹੋਇਆ। ਵਿਸਾਖ ਅਪ੍ਰੈਲ ਤੇ ਮਈ ਮਹੀਨੇ 'ਚ ਆਉਂਦਾ ਹੈ। ਜੇਠ ਮਈ ਤੇ ਜੂਨ ਮਹੀਨੇ 'ਚ ਆਉਂਦਾ ਹੈ। ਹਾੜ ਜੂਨ ਤੇ ਜੁਲਾਈ ਮਹੀਨੇ 'ਚ ਆਉਂਦਾ ਹੈ। ਸਾਉਣ ਜੁਲਾਈ ਤੇ ਅਗਸਤ ਮਹੀਨੇ 'ਚ। ਭਾਦੋਂ ਅਗਸਤ ਸਤੰਬਰ 'ਚ। ਅੱਸੂ ਸਤੰਬਰ ਅਕਤੂਬਰ। ਕੱਤਕ ਅਕਤੂਬਰ ਨਵੰਬਰ ਮਹੀਨੇ 'ਚ। ਮੱਘਰ ਨਵੰਬਰ ਦਸੰਬਰ 'ਚ। ਪੋਹ ਦਸੰਬਰ ਜਨਵਰੀ। ਮਾਘ ਜਨਵਰੀ ਫਰਵਰੀ। ਫੱਗਣ ਫਰਵਰੀ ਤੇ ਮਾਰਚ ਮਹੀਨੇ 'ਚ। ਖ ਭਾਗ, ਹੇਠਾਂ ਦਿੱਤੇ ਸ਼ਬਦਾਂ ਵਿੱਚੋਂ ਸ਼ੁੱਧ ਸ਼ਬਦਾਂ ਸਾਹਮਣੇ ਸਹੀ ਦਾ ਨਿਸ਼ਾਨ ਲਗਾਓ। ਬੱਦਲ, ਬਦਲ, ਬੱਦਲ। ਇਹ ਜਿਹੜਾ ਸ਼ਬਦ ਹੈ ਬੱਦਲ, ਇਹ ਠੀਕ ਹੈ, ਇਸ ਦੀ ਸਪੈਲਿੰਗ ਠੀਕ ਨੇ। ਅੰਮ, ਅੰਬ, ਅੰਬ। ਇਹ ਬਿੰਦੀ ਲੱਗੀ ਹੋਈ ਹੈ ਤੇ ਟਿੱਪੀ ਵਾਲਾ ਜਿਹੜਾ ਸ਼ਬਦ ਹੈ, ਆੜੇ ਤੇ ਟਿੱਪੀ ਬੱਬਾ, ਅੰਬ, ਇਹ ਠੀਕ ਹੈ। ਨਜ਼ਾਰੇ, ਨਜ਼ਾਰੇ, ਨਿਜ਼ਾਰੇ। ਆ ਨਜ਼ਾਰੇ ਜਿਹੜਾ ਸ਼ਬਦ ਹੈ ਠੀਕ ਹੈ। ਫੱਗਣ, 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 ਫੰਗਣ, ਫੱਗਣ, ਇਹ ਸ਼ਬਦ ਜਿਹੜਾ ਹੈ ਠੀਕ ਹੈ।